ਜਿਹੜੀ ਯੁੱਧ ਨਸ਼ਾ ਵਿਰੁੱਧ ਜਿਹੜੀ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੀਆਂ ਜਿਹੜੀ ਹਦਾਇਤਾਂ ਅਨੁਸਾਰ ਤੇ ਸਾਡੇ ਮਾਨਯੋਗ ਡੀਆਈਜੀ ਫਿਰੋਜ਼ਪੁਰ ਰੇਂਜ, ਉਹਨਾਂ ਦੇ ਸੁਪਰਵਿਜ਼ਨ 'ਚ ਅਸੀਂ ਸਾਡੀ ਟੀਮ ਵੱਲੋਂ ਬਹੁਤ ਵਧੀਆ ਇੱਕ ਰਿਕਵਰੀ ਹੋਈ, ਜਦੋਂ ਸਾਡੇ ਇਹਨਾਂ ਦੀ ਐਸਪੀਡੀ, ਡੀਐਸਪੀਡੀ ਤੇ ਸਾਡੇ ਇੰਚਾਰਜ ਸੀਆਈਏ ਦੀ ਟੀਮ ਵੱਲੋਂ ਇਹਨਾਂ ਨੇ ਇੱਕ ਸੁਰਿੰਦਰ ਸਿੰਘ ਉਰਫ ਬੱਬੂ ਤੇ ਦੀਪਕ ਸਿੰਘ ਉਰਫ ਦੀਪਾ, ਇਹ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 539 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਜਿਹੜੇ ਪਤਾ ਲੱਗਿਆ ਸੀ ਵੀ ਇਹਨਾਂ ਨੇ ਇਹ ਬਾਹਰੋਂ ਮੰਗਾਈ ਹੈ, ਪਾਕਿਸਤਾਨ ਤੋਂ ਡਰੋਨ ਰਾਹੀਂ ਆਈ ਹੈ ਤੇ ਇਹਨਾਂ ਦੇ ਕੰਟੈਕਟ ਉਧਰ ਸੀ ਤੇ ਇਹਨਾਂ ਦੇ ਪਰ ਪਹਿਲਾਂ ਪਰਚਾ ਨਹੀਂ ਦਰਜ। ਹੋਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿੱਥੋਂ ਪਤਾ ਲੱਗੇ ਵੀ ਇਹਨਾਂ ਦੇ ਹੋਰ ਵੀ ਅਜਿਹੇ ਕੋਈ ਇਹਨਾਂ ਨੇ ਪਹਿਲਾਂ ਵੀ ਮੰਗਾਏ ਹੈ ਕਿ ਨਹੀਂ ਮੰਗਾਏ। ਤੇ ਪਰ ਇਹ ਇਹਨਾਂ ਦਾ ਜਿਹੜਾ ਇਹਨਾਂ ਨੇ ਬਾਹਰੋਂ ਮੰਗਾ ਕੇ ਇਹਨਾਂ ਨੇ ਅੱਗੇ ਵੇਚਣਾ ਸੀ, ਜਿਨ੍ਹਾਂ ਨੂੰ ਟਾਈਮ ਸਿਰ ਅਸੀਂ ਇਹਨਾਂ ਸਾਡੇ ਸੀਆਈਏ ਜਿਹੜੀ ਟੀਮ ਨੇ ਗ੍ਰਿਫਤਾਰ ਕਰ ਲਿਆ ਇਹਨਾਂ ਨੂੰ।
ਸਰ, ਇਹਨਾਂ ਦੇ ਲਿੰਕ ਕਿੱਦਾਂ ਬਣੇ ਹੈਗੇ ਸੀਗੇ?
ਗੱਟੀ ਰਾਜੋ ਕੇ ਪਿੰਡ ਬਿਲਕੁਲ ਨੇੜੇ ਆ ਜੀ ਤਾਰ ਦੇ।
ਹਾਂਜੀ, ਇਹ ਬਿਲਕੁਲ ਗੱਟੀ ਰਾਜੋਕੇ ਦੇ ਦੋਨੇ ਹੈਗੇ ਆ, ਸੁਰਿੰਦਰ ਉਰਫ ਬੱਬੂ ਉਰਫ ਟਿੱਡਾ ਤੇ ਦੀਪਕ ਉਰਫ ਦੀਪਾ, ਗੱਟੀ ਰਾਜੋਕੇ ਦੇ ਦੋਨੋਂ।
ਸਰ, ਇਹਨਾਂ ਦੇ ਲਿੰਕ ਕਿੱਦਾਂ ਹੋਏ ਉਹਨਾਂ ਦੇ ਨਾਲ, ਕਿੱਦਾਂ ਟਾਈ ਅਪ ਕਰਦੇ ਹੈਗੇ ਸੀਗੇ?
ਇਹ ਫੋਨ ਤੇ ਹੀ ਇਹਨਾਂ ਦਾ ਲਿੰਕ ਸੀਗਾ ਜੀ। ਉਹਨਾਂ ਨੇ ਫੋਨ ਤੇ ਇਹਨਾਂ ਨੇ ਉੱਥੋਂ ਉਹਨਾਂ ਦੇ ਨਾਲ ਕੰਟੈਕਟ ਸੀ ਪਾਕਿਸਤਾਨ ਹੀ ਆ। ਇਸ ਤੋਂ ਲੱਗਦਾ ਵੀ ਇਹਨਾਂ ਨਾਲ ਹੋਰ ਵੀ ਲਿੰਕ ਹੋ ਸਕਦੇ ਆ। ਉਹ ਅਸੀਂ ਜਿਹੜੀ ਇਹਨਾਂ ਦੀ ਲਿੰਕੇਜਸ ਅੱਗੇ ਜਿਹੜਾ ਇਹਨੂੰ ਕਿਹਨੂੰ ਦੇਣਾ ਸੀ, ਇਹਨਾਂ ਨੇ ਕਿਹਨੂੰ ਵੇਚਣਾ ਸੀ, ਉਹ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਿਵੇਂ ਸਾਹਮਣੇ ਆਊਗਾ, ਨੋਟਿਸ ਆਇਆ, ਉਵੇਂ ਅਸੀਂ ਕਾਰਵਾਈ ਕਰਾਂਗੇ।
ਸਰ, ਦੋ ਹੋਰ ਫੜੇ ਹੋਏ ਜਿਨ੍ਹਾਂ ਕੋਲ ਪਿਸਟਲ ਫੜੀਚੀ ਹੋਇਆ, ਉਹਨਾਂ ਦਾ ਸਰ?
ਐਵੇਂ ਹੀ ਸੀਆਈਏ ਵੱਲੋਂ ਹੀ ਜਿਹੜੀ ਟੀਮ ਵੱਲੋਂ ਇਹ ਜਿਹੜਾ 106 ਨੰਬਰ ਮੁਕੱਦਮਾ ਦਰਜ ਕਰਕੇ ਆਰਮਜ਼ ਐਕਟ ਦਾ, ਥਾਣਾ ਸਿਟੀ ਫਿਰੋਜ਼ਪੁਰ, ਸਾਜਨ ਉਰਫ ਲੱਡਾ ਤੇ ਰਾਜਨ ਪੁੱਤਰ ਸ਼ਾਮ ਲਾਲ, ਦੋਨੋਂ ਭਰਾ ਹੈ, ਇੱਕ 27 ਸਾਲ ਦਾ, ਇੱਕ 24 ਸਾਲ ਦਾ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਦੋ ਪਿਸਟਲ ਤੇ ਉਹਦੇ ਨਾਲ ਜਿੰਦਾ ਰੌਂਦ ਜਿਹੜੇ ਲਾਈਵ ਕਾਰਟ੍ਰਿਜਸ ਬਰਾਮਦ ਕੀਤੇ ਆ। ਜਿਹੜੇ ਦੋ ਪਿਸਟਲ ਗਲੌਕ ਦਾ ਪਿਸਟਲ ਹੈ ਤੇ ਇੱਕ .30 ਜਿਹੜਾ ਪਿਸਟਲ ਹੈ, ਜਿਹੜਾ ਚਾਈਨਾ ਪਿਸਟਲ ਕਹਿ ਦਿੰਦੇ, ਚਾਈਨਾ ਸਟਾਰ ਪਿਸਟਲ, ਇਹ ਇਹਨਾਂ ਤੋਂ ਬਰਾਮਦ ਕੀਤੇ ਗਏ ਆ। ਜਿਹੜਾ ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ, ਮੁਕੱਦਮਾ ਨੰਬਰ 192 ਐਨਡੀ 307 ਦਾ ਹੈ, ਜਿਵੇਂ ਸਾਜਨ ਉਰਫ ਲੱਡਾ ਤੇ ਮੁਕੱਦਮਾ ਨੰਬਰ 38 ਹੈ ਐਨਡੀਪੀਐਸ ਦਾ ਤੇ ਇੱਕ ਹੋਰ ਐਨਡੀਪੀਐਸ ਦਾ ਪਰਚਾ ਦਰਜ ਹੈ। ਤਿੰਨ ਪਰਚੇ ਇਸ ਤੇ ਦਰਜ ਹੈ। ਤੇ ਐਵੇਂ ਰਾਜਨ ਉਰਫ ਰਾਜਨ ਪੁੱਤਰ ਸ਼ਾਮ ਲਾਲ, ਇਹਦੇ ਤੇ ਵੀ ਤਿੰਨ ਪਰਚੇ ਦਰਜ ਹੈ, ਜਿਨ੍ਹਾਂ 'ਚ ਇੱਕ ਐਨਡੀਪੀਐਸ ਹੈ, ਦੋ ਦੂਸਰੇ 307 ਤੇ 379 ਦਾ।
ਸਰ, ਜਿਹੜਾ ਗਲੋਕ ਫੜਿਆ ਵਾ, ਮੇਨ ਗੱਲ ਇਹ ਆਂਦੀ, ਸਾਜਨ ਕੋਲ ਜਿਹੜਾ ਗਲੋਕ ਫੜਿਆ ਸਰ, ਉਹ ਕੋਈ ਵੱਡੀ ਵਾਰਦਾਤ, ਕਿਉਂਕਿ ਗਲੋਕ ਮੇਨਲੀ ਵੱਡੇ ਗੈਂਗਸਟਰਾਂ ਦੇ ਕੋਲ ਜਾਂ ਕੋਈ ਹੋਰ ਟੈਰਰਿਜ਼ਮਵਾਦ ਵਾਲਿਆਂ ਕੋਲ ਗਲੋਕ ਮੇਨਲੀ ਹੁੰਦੇ ਨੇ। ਇਹ ਗਲੋਕ ਸਾਜਨ ਤੱਕ ਪਹੁੰਚਿਆ ਕੋਈ ਸ਼ਹਿਰ ਦੇ ਵਿੱਚ?
ਇਹ ਪੁੱਛਗਿੱਛ ਉਹਦੀ ਜਾਰੀ ਹੈ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਡੇ ਇੱਕ ਦੋ ਸਾਡੇ ਕੋਲ ਨਾਂ ਆਏ ਆ ਜਿਹੜੇ ਇਹਦੇ ਵਿੱਚ ਜਿਹੜੇ ਇਹਦੇ ਨਾਲ ਲਿੰਕਡ ਹੈ ਤੇ ਅਸੀਂ ਉਹਦੇ ਸੰਬੰਧੀ ਕਰ ਰਹੇ ਹਾਂ ਤੇ ਅੱਗੇ ਜਿਵੇਂ ਇਨਵੈਸਟੀਗੇਸ਼ਨ ਪ੍ਰੋਗਰੈਸ ਹੋਊਗੀ, ਉਵੇਂ ਬਾਅਦ 'ਚ ਤੁਹਾਨੂੰ ਦੱਸ।
ਇਹਨਾਂ ਦੇ ਕੁਝ ਬੰਦਿਆਂ ਦੇ ਨਾਲ ਲਿੰਕ ਸਾਹਮਣੇ ਆਏ ਆ ਜੀ, ਉਹਨਾਂ ਤੇ ਸਾਡੀਆਂ ਟੀਮਸ ਬਣਾਈਆਂ ਤੇ ਅਸੀਂ ਅੱਗੇ ਰੇਡ ਕਰ ਰਹੇ ਹਾਂ ਤੇ ਆਉਂਦੇ ਦਿਨਾਂ 'ਚ ਸਾਨੂੰ ਹੋਰ ਵੀ ਸੰਭਾਵਨਾ ਹੈ ਵੀ ਇਹਦੇ 'ਚ।